ਕਿੰਨਾ ਟਾਈਮ ਹੋ ਗਿਆ ਤੈਨੂੰ ਬੜੇ ਨੂੰ ਬੜੇ ਨੂੰ ਹੋ ਗਿਆ ਦੇ ਦੇ ਫਸਟ ਮਿੰਟ ਹੋ ਗਿਆ ਜੇਬ ਚ ਕੀ ਹੈ ਤਰੀਕੇ ਹਟ ਜੇਬ ਲੈਂਡ ਪਾ ਦੇ ਹੱਥੇ ਪਾਇਆ ਇਹਦਾ ਜੇਬ ਚ ਕੱਢ ਜਿਹੜਾ ਕਾਹ ਹੈਗਾ ਜੇਬ ਚ ਵਾਡ ਛੱਟ ਤੇ ਬਾਹੋਂ ਨਹੀਂ ਆ ਰਹੀ ਬਾਹੋਂ ਤੂੰ ਆਇਆ ਲਗਾਤਾਰ ਜਿੱਥਾ ਹੈ ਚਲੋ ਕੱਢ ਜੇ ਕੀ ਹੋ ਰਿਹਾ ਆਪਾਂ ਕੱਢ ਜੇਬ ਮਾੜੀ ਕੱਢ ਲਾਇਆ ਫੜੇ ਤਾਂ ਨਾ ਮਿਲੇ ਕੱਢ ਕਾਹ ਹੱਥੇ ਜੀ ਕੱਢ ਜੇ ਕੱਢ ਸਾਂਝ ਕੱਢ ਜੇ ਚ ਆਹ ਵੀਡੀਓ ਬਣਾਈ ਜਾਂਦਾ ਉਹ ਮੇਰੀ ਗੱਲ ਸੁਣ ਮੇਰੀ ਕੱਢ ਨਹੀਂ ਕੱਢ ਨਹੀਂ ਕੱਢ ਪਰਸ ਨੂੰ ਨਾ ਮਿਲਿਆ ਤੂੰ ਵੀ ਬਾਈ ਸਾਈਡ ਤੇ ਮੇਰੀ ਗੱਲ ਸੁਣਦਾ ਕੱਢ ਤੇ ਕੱਢਦਾ ਨਹੀਂ ਮੰਗ ਲੈਣਾ ਮੈਂ ਨਹੀਂ ਕੱਢ ਬਾਹਰ ਨੂੰ ਮੈਂ ਖੜੇ ਆ ਆ ਲੈ ਤੈਨੂੰ ਆਏ ਨਹੀਂ ਬਦਲ ਕਰਨ ਗਿਆ ਨਾ ਮਾਰੀ ਨਾ ਬਰੇ ਮੈਂ ਸੋਰੀ ਮਾਫ ਕਰਵਾਗਾ ਮਾਫ ਕਰਨਾ ਆਇਆ ਸੀ ਤੂੰ ਬਾਥਰੂਮ ਹੀ ਕਰਨਾ ਆਇਆ ਸੀ ਕੋਈ ਨਹੀਂ ਆ ਬਾਥਰੂਮ ਆ ਤੈਨੂੰ ਮੈਂ ਮੇਰੇ ਕੋਲ ਆ ਬਾਥਰੂਮ ਕਰਨਾ ਆਇਆ ਤੂੰ ਨਾ ਮੋਰ ਮੈਂ ਮਾਫੀ ਮੰਗਦਾ ਸੀ ਤੈਨੂੰ ਤੂੰ ਬਾਥਰੂਮ ਕਰਨਾ ਆਇਆ ਇੱਥੇ ਚਲੋ ਮਾਫੀ ਮੰਗਦਾ ਹਾਂ ਸੋਰੀ ਨਹੀਂ ਕੀ ਕਰਨਾ ਫਸਣ ਲਾ ਆਪੋ ਨੂੰ ਯਾਰ ਫਸਣ ਲਾ ਆਪੋ ਨੂੰ ਮੜੇ ਨਾਲਾ ਕੋਸਨ ਦਾ ਬੋਲ ਮਰੇ ਤੇਰਾ ਖਾਦਾ ਹੀ ਗਾਣ ਤੇਰਾ ਖਾਦਾ ਹੀ ਹੋਗਾ ਨਹੀਂ ਬਈ ਹੁਣ ਅਜੇ ਮੈਨੂੰ ਅੱਗੇ ਤੋਂ ਨਹੀਂ ਆਉਂਦਾ ਮੈਂ ਮੇਰੀ ਗੱਲ ਸੁਣ ਲੈ ਮਾਰ ਮਾਰ ਕੇ ਬੜੇ ਨੂੰ ਮੈਂ ਮੋਟ ਵੜ ਦੋ ਤੇਰਾ ਠੀਕ ਆ ਬਈ ਠੀਕ ਆ ਨਾ ਆਹ ਬੱਤਰ ਨੂੰ ਮੈਂ ਦੋ ਵਾਰ ਜੀ ਸੌਰੀ ਮੈਂ ਕਿਤਾ ਨਹੀਂ ਆ ਕੀ ਆ ਮੈਂ ਲੱਗੇ ਹਾਂ ਠੀਕ ਆ ਮੰਨ ਗਿਆ ਤਾਂ ਹੈ ਕੱਲ ਉਹ ਤੈਨੂੰ ਕਿੰਨਾ ਟਾਈਮ ਹੋ ਗਿਆ ਤੈਨੂੰ ਬੜੇ ਨੂੰ ਅੰਦਰ ਬੜੇ ਨੂੰ ਮੈਂ ਰਹਿ ਰਸ ਕਰਕੇ ਬੜੇ ਹੋ ਗਏ ਬੜਿਆਂ ਠੀਕ ਆ ਜੀ ਸੌਰੀ ਭਰਾ ਮੈਂ ਗਲਤੀ ਕਰ ਲਈਆ ਗੱਲ ਗੱਲ ਸੌਰੀ ਦੀ ਨਹੀਂ ਤਨ ਮੰਨ ਨਹੀਂ ਪਤਾ ਕਰਦ ਰਹਾ ਨਾ ਪਰ ਮਰੀ ਨਾ ਮਰੀ ਨਾ ਆਪੀ ਕੋਟ ਖਾਲਣ ਢੋਈ ਕਰ ਲੈਣਾ ਨਹੀਂ ਨਹੀਂ ਤੈਨੂੰ ਐ ਨਹੀਂ ਪਤਾ ਕਰਦ ਰਹਾ ਇਹ ਨਾ ਪਹਿਲਾਂ ਮੰਜੀ ਮਾਰ ਐਨੀ ਵਾਰਨ ਕਰਦ ਰਹਾ ਆਓ ਠੀਕ ਹੈ ਜੀ ਆਪਾਂ ਨਹੀਂ ਤੈਨੂੰ ਐ ਨਹੀਂ ਪਤਾ ਕਰਦ ਰਹਾ ਇਹ ਮੇਰੇ ਆ ਕੰਕ ਲੱਗ ਗਿਆ ਤੇਰੇ ਕੋਲ ਲੱਗਿਆ ਹੋਵੇ ਤੈਨੂੰ ਐ ਨਹੀਂ ਪਤਾ ਵੀ ਕਰਦ ਰਹਾ ਇਹ ਹੈ ਮੈਨੂੰ ਪਤਾ ਤੈਨੂੰ ਇਹਨੂੰ ਪਤਾ ਨਹੀਂ ਕਰਦ ਰਹਾ ਉਹ ਜਾ ਕਰ ਪਤਾ ਨਹੀਂ ਕਰਦ ਰਹਾ ਇਹ ਇਹ ਤੈਨੂੰ ਪਤਾ ਨਹੀਂ ਕਰਦ ਰਹਾ ਪਤਾ ਨਹੀਂ ਕਰਦ ਰਹਾ ਇਹ ਹੈ ਮਰ ਜਾਂਦਾ ਫੇਰ ਨਹੀਂ ਤੈਨੂੰ ਪਤਾ ਨਹੀਂ ਸੀ ਇਹ ਹੋਂਦੇ ਇਹ ਗਨੇ ਇਹ ਹੋਂਦੇ ਦਾਨ ਨਾ ਦੇਖਣਾ ਨਾ ਗੁਰਦੁਆਰੇ ਦੇ ਵਿੱਚੋਂ ਪਾੜ ਦੂ ਬੰਦਸਤੀ ਗੱਲ ਮੈਨੂੰ ਆਉਂਦਾ ਤੇ ਰੱਬ ਦਾ ਨਿਰੰਤਰ ਆਹ ਰੱਬ ਦੀ ਗੱਲ ਨਹੀਂ ਛੱਡੋ ਆਹ ਬੱਤੀ ਗੱਲ ਕਰ ਆਹ ਆਹ ਬੀਰਾ ਵਕਿੱਡੀ ਗਲਤ ਗੱਲਾਂ ਆ ਵੀ ਜ਼ਿੰਦਗੀ ਬਾਰੇ ਨਹੀਂ ਸੋਚਣਾ ਸਾਡੇ ਬਾਅਦ ਤਾਂ ਸੋਚਣਾ ਵੀ ਜੇ ਮੰਗਲ ਮਾਰ ਕੇ ਭਜਾਣੇ ਅਗਲੇ ਸਾਨੂੰ ਕਹਿੰਦੇ ਤੁਸੀਂ ਕਿੱਥੇ ਅਸੀਂ ਮੈਂ ਤੈਨੂੰ ਗਾਹ ਨੂੰ ਗੁਰਦੁਆਰੇ ਦੇ ਵਿੱਚ ਨਾ ਵੜ ਤੂੰ ਤੈਨੂੰ ਦੱਸ ਤੀ ਗੱਲ ਮੈਂ ਕਿੱਥੇ ਲੱਗਾ ਪਲੜ ਕਿਨਾ ਟਾਈਮ ਹੋ ਗਿਆ ਤੈਨੂੰ ਬੜੇ ਨੂੰ ਉਹਨੇ ਉਹਦੇ ਟਾਸਮੈਂਟ ਉਹਦੇ ਜੇਜ ਕੀ ਤਰੀਕੇ ਨਾਲ ਅੱਧਾ ਲੈਟ ਪਾ ਦੇ ਅੱਥੇ ਪਾਇਆ ਉਹਦਾ ਜੇਜ ਕਰ ਜਿਹੜਾ ਕੋਸੇਗਾ ਜੇਜ ਵਾਲਾ ਸ਼ਟ ਤੇ ਬਾਹੋਂ ਨਹੀਂ ਆ ਰਿਹਾ ਬਾਹੋਂ ਤੋਂ ਆਇਆ ਲੱਗਿਆ ਤਰ ਜਿੱਟਾ ਆਏ ਚਲੋ ਕੱਢ ਜੇ ਜੀ ਠੀਕ ਹੋ ਗਿਆ ਆਪਾਂ ਕਰਦੇ ਆਂ ਅੱਗ ਜੇ ਜੀ ਮਾਰੀ ਦਾ ਸੁਲਾਇਆ ਫੜੇ ਤਾਂ ਨਿਕਲੇ ਅੱਡ ਕੱਢ ਆਸ ਹੈ ਜੀ ਵੀ ਕੱਢ ਲੈਣੇ ਕੱਢ ਕੱਢ ਸੰਦ ਕੱਢ ਜੇ ਜੋ ਆਹ ਵੀਡੀਓ ਬਣਾਇਆ ਉਹ ਤੇਰੀ ਗੱਲ ਸੁਣ ਮੇਰੀ ਕੱਢ ਕੱਢ ਰੈਂਜੀ ਕੱਢ ਰਹਾ ਪਰਸ ਨੂੰ ਨਾ ਬੜਾ ਤੂੰ ਵੀ ਬਾਈ ਸਾਈਡ ਤੇ ਮੇਰੀ ਗੱਲ ਕੱਢ ਦੇ ਕੱਢ ਲਾ ਨਹੀਂ ਮੰਗਉਣਾ ਮੈਂ ਨਹੀਂ ਕੱਢ ਬਾਹਰ ਨੂੰ ਆ ਖੜੇ ਆ ਲੈ ਆ ਲੈ ਤੈਨੂੰ ਆਏ ਨਹੀਂ ਬਦਲ ਕਰਨ ਕੇ ਆਇਆ ਮੈਂ ਮਾਫੀ ਮੰਗ ਰਿਹਾ ਮੈਂ ਸੌਰੀ ਮੰਗ ਰਿਹਾ ਮਾਫੀ ਕਰ ਮੈਂ ਕੀ ਤੁਹਾਨੂੰ ਬਾਥਰੂਮ ਹੀ ਕਰਨਾ ਆਇਆ ਸੀ ਕੋਈ ਨਹੀਂ ਆ ਬੜਿਆ ਮੈਂ ਆ ਤੈਨੂੰ ਮੈਂ ਮੇਰੇ ਕੋਲ ਆ ਬਾਥਰੂਮ ਕਰਨਾ ਹੈ ਰੋ ਨਾ ਮੋਰ ਵੀ ਮੈਂ ਮਾਫੀ ਮੰਗਦਾ ਸੀ ਜੀ ਤੂੰ ਬਾਥਰੂਮ ਕਰਨਾ ਹੈ ਇੱਥੇ ਚਲੋ ਮਾਫੀ ਮੰਗਦਾ ਜੀ ਮੈਂ ਸੌਰੀ ਨਹੀਂ ਕੀ ਕਰਨਾ ਕਲਸ ਨਾਲ ਆਪੋ ਨੀਰ ਕਲਸ ਨਾਲ ਆਪੋ ਮੜਿਆ ਵਾ ਵਾ ਲਾਲ ਕਲਸ ਨਾਲ ਆਪੋ ਮੜਿਆ ਤੇਰਾ ਫਾਇਦਾ ਹੀ ਹੋਗਾ ਜਦ ਤਰਾ ਫਾਇਦਾ ਹੀ ਹੋਗਾ ਨਾ ਭਈ ਹੁਣ ਇਥੇ ਜੇ ਮੈਨੂੰ ਅੱਗੇ ਤੋਂ ਨਹੀਂ ਹੁੰਦਾ। ਇੱਕ ਮਿੰਟ ਮੇਰੀ ਗੱਲ ਸੁਣ ਲੈ ਮਾਰ ਮਾਰ ਕੇ ਪੜੇ ਨਾ ਮੂੰਹ ਕੱਢ ਦੋ ਤੇਰਾ। ਠੀਕ ਆ ਭਾਈ। ਠੀਕ ਆ ਨਾ। ਆਹ ਆਹ ਵਸਤਾਂ ਨੂੰ ਮੁੰਡਾ ਘਰ ਦਵਾ ਦੇ। ਸੌਰੀ ਮੈਂ ਕਿਤਾ ਨਹੀਂ। ਆ ਕੀ ਆ ਕੀ ਮੈਨੂੰ ਲੱਗੇ ਹਾਂ ਠੀਕ ਆ ਮੰਨ ਗਿਆ ਤਾਂ। ਹੈਂ? ਕੱਲੋ ਤਾਂ ਤੈਨੂੰ ਕਿੰਨਾ ਟਾਈਮ ਹੋ ਗਿਆ ਤੈਨੂੰ ਵੜੇ ਨੂੰ ਇੰਦੇ ਅੰਦਰ ਵੜੇ ਨੂੰ। ਮੈਂ ਰਹਿ ਰਸ ਕਰਕੇ 15 ਮਿੰਟ ਹੋ ਗਏ ਤੂੰ ਵੜਿਆ। ਠੀਕ ਆ ਜੀ। ਸੌਰੀ ਭਰਾ ਮੈਂ ਦੱਤੀ ਕਰ ਰਹੀ ਆ। ਚੱਲ ਗੱਲ ਸੌਰੀ ਦੀ ਨਹੀਂ। ਤੈਨੂੰ ਐਂ ਨਹੀਂ ਪਤਾ ਕੀ ਕਰ ਦਵਾ ਰਿਹਾ। ਨਾ ਭਰਾ। ਮਾਰੀ ਨਾ ਮੇਰੇ ਨਾਲ। ਮੈਂ ਤਾਂ ਅਣੀਵਾਦਨ ਗੁਰਦੁਆਰਾ ਹੈ ਆਹ ਠੀਕ ਹੈ ਆਹ ਕੰਡ ਨਹੀਂ ਅਣੀਵਾਦਨ ਗੁਰਦੁਆਰਾ ਹੈ ਮੇਰੇ ਆਂਕਾਂ ਲੱਗਿਆ ਮੇਰੇ ਕੋਹ ਲੱਗਿਆ ਹੋਵੇ ਤੈਨੂੰ ਮੈਨੂੰ ਨਹੀਂ ਪਤਾ ਕਿ ਗੁਰਦੁਆਰਾ ਹੈ ਹੈ ਮੈਨੂੰ ਕੀ ਪਤਾ ਤੈਨੂੰ ਇਦਨ ਪਤਾ ਨਹੀਂ ਕਰਦਰਾ ਮੂਜਾ ਕਰ ਪਤਾ ਨਹੀਂ ਕਰਦਰਾ ਹੈ ਇਹ ਤੈਨੂੰ ਪਤਾ ਨਹੀਂ ਕਰਦਰਾ ਪਤਾ ਨਹੀਂ ਕਿ ਗੁਰਦੁਆਰਾ ਹੈ ਹੈ ਇੰਦਰ ਮਰਜੰਦਾ ਫਿਰ ਇਹ ਤੈਨੂੰ ਪਤਾ ਨਹੀਂ ਸੀ ਇਹ ਹੋਂਦ ਹੈ ਇਹ ਹੋਂਦ ਹੈ ਜਾਨ ਨੂੰ ਦੇਖਣਾ ਨਾ ਗੁਰਦੁਆਰੇ ਦੇ ਵਿੱਚੋਂ ਪਾਰਦੂ ਦਿੰਦਾ ਦੀ ਗੱਲ ਨਹੀਂ ਆਉਂਦਾ ਰੱਬ ਕਰਨੀ ਲੰਮਾ ਸਾਹਿਬ ਆ ਆ ਆ ਪਰ ਆ ਲੋਕੀ ਗੱਲ ਤੇ ਕਹਾਂ ਆ ਵੀ ਜ਼ਿੰਦਗੀ ਬਾਰੇ ਨਹੀਂ ਸੋਚਣਾ ਸਾਡੇ ਬਾਅਦ ਤਾਂ ਸੋਚਣੋ ਵੀ ਜੇ ਮੰਗਲ ਮਾਤਿਆ ਭਜਾਣੀ ਅਗਲੇ ਸਾਨੂੰ ਕਹਿੰਦੇ ਤੁਸੀਂ ਕਿੱਥੇ ਸੀ ਮੈਂ ਤਾਂ ਗਾਣ ਕਰਦਾ ਰਿਹਾ ਵੇਖਣਾ ਵੜ ਤੂੰ ਦੱਸ ਨਾ ਮੈਨੂੰ ਕਿੱਥੇ ਲੱਗਿਆ